ਡੇਰਾ ਬਾਬਾ ਨਾਨਕ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਚਾਰ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਜਿਮਨੀ ਚੋਣ ਹੋ ਰਹੀ ਹੈ, ਡੇਰਾ ਬਾਬਾ ਨਾਨਕ ਦੇ ਵਿੱਚ ਵੀ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ VOTING ਹੋ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਲੋਕ ਜਿਹੜੇ ਨੇ ਬੜੇ ਪਿਆਰ ਦੇ ਨਾਲ ਆਪਣੀ ਆਪਣੀ ਕੀਮਤੀ ਵੋਟ ਜਿਹੜੀ ਇਹ ਪਾ ਰਹੇ ਨੇ। ਆਪਾਂ ਲੋਕਾਂ ਨਾਲ ਗੱਲਬਾਤ ਵੀ ਕਰਾਂਗੇ, ਕੀ ਲੋਕਾਂ ਦਾ ਕਹਿਣਾ ਹੈ ਤੇ ਕੀ ਕਹਿੰਦੇ ਨੇ। ਗੱਲਬਾਤ ਕਰਦੇ ਹਾਂ। ਜਿਹੜੇ ਲੋਕ ਵੋਟ ਪਾਉਣ ਵਾਸਤੇ ਆਏ ਨੇ ਇੱਥੇ, ਬੜੇ ਪਿਆਰ ਦੇ ਨਾਲ ਆਪਣੀ ਵਾਰੀ ਦੀ ਉਡੀਕ ਕਰਕੇ ਵੋਟ ਪਾ ਰਹੇ ਨੇ। ਆਪਾਂ ਗੱਲਬਾਤ ਕਰਦੇ ਹਾਂ ਜੀ, ਕੀ ਕਹਿਣਾ ਹੈ। ਸਤਿ ਸ਼੍ਰੀ ਅਕਾਲ ਬਾਬਾ ਜੀ।
ਆਓ ਜੀ।
ਸਤਿ ਸ਼੍ਰੀ ਅਕਾਲ ਜੀ।
ਦੱਸੋ ਜੀ।
ਕੀ ਨਾਮ ਜੀ?
ਮੇਰਾ ਨਾਮ ਧਰਮਪਾਲ।
ਧਰਮਪਾਲ ਜੀ, ਕਿੱਦਾਂ ਦੇ ਪ੍ਰਸ਼ਾਸਨ ਵੱਲੋਂ ਇੰਤਜ਼ਾਮ ਕੀਤੇ ਗਏ ਨੇ ਤੇ ਕਿੱਦਾਂ ਪਿਆਰ ਦੇ ਨਾਲ ਜਿਹੜੀ VOTING ਹੋ ਰਹੀ ਹੈ?
ਬੜੀ ਵਧੀਆ, ਪ੍ਰਸ਼ਾਸਨ ਦਾ ਇੰਤਜ਼ਾਮ ਵਧੀਆ।
ਜੀ।
ਦੇਖੋ ਜੀ, ਬੜਾ ਸੋਹਣਾ, ਕੋਈ ਰਸ਼ ਨਹੀਂ ਗਾ, ਕੋਈ ਗੱਲ ਨਹੀਂ, ਕੋਈ ਬਾਤ।
ਜੀ।
ਬਿਲਕੁਲ ਠੀਕ ਠਾਕ ਹੈ ਜੀ। ਪ੍ਰਸ਼ਾਸਨ ਵਧੀਆ ਪੂਰਾ ਇੰਤਜ਼ਾਮ ਕਰ ਰਿਹਾ।
ਜੀ, ਹਲਕੇ ਦੇ ਵਿੱਚ ਵੀ ਹੋ ਰਹੀ ਹੈ, ਕਿੱਦਾਂ ਦੇ ਇੰਤਜ਼ਾਮ ਜਿਹੜੇ ਨੇ ਕੀਤੇ ਗਏ ਨੇ ਤੇ ਲੋਕ ਜਿਹੜੇ ਨੇ ਕਿੱਦਾਂ ਫਿਰ ਬੜੇ ਪਿਆਰ ਦੇ ਨਾਲ ਆਉਂਦੇ ਨੇ?
ਨਹੀਂ ਨਹੀਂ, ਦੇਖੋ, ਬਹੁਤ ਸੋਹਣਾ ਇੰਤਜ਼ਾਮ ਆ। ਦੇਖੋ, ਲੋਕੀ ਆਰਾਮ ਨਾਲ ਆਉਂਦੇ, ਕੋਈ ਗੱਲ ਰਾਸ਼ੀ ਕੋਈ ਨਹੀਂ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਗੱਲ ਨਹੀਂ, ਕੋਈ ਬਾਤ।
ਥੋੜਾ ਜਿਹਾ ਸਵੇਰੇ ਹੋਇਆ ਸੀਗਾ ਡੇਰਾ ਪਠਾਣਾ ਦੇ ਵਿੱਚ, ਉਹ ਵੀ ਕਹਿੰਦੇ ਸ਼ਾਂਤ ਹੋ ਗਿਆ ਬਾਅਦ ਚ, ਉਸ ਤੋਂ ਬਾਅਦ ਫਿਰ ਉਸੇ ਹੀ ਤਰੀਕਾ ਨਾਲ ਵੋਟਾਂ।
ਵੋਟਾਂ ਤੇ ਮਾੜੀ ਮੋਟੀ ਲੜਾਈ ਹੁੰਦੀ ਹੁੰਦੀ ਆ।
ਜੀ।
ਇਹ ਪਿੰਡਾਂ 'ਚ ਹੁੰਦੀ ਆ, ਸ਼ਹਿਰਾਂ 'ਚ ਨਹੀਂ।
ਜੀ।
ਸ਼ਹਿਰਾਂ ਵਿੱਚ ਕੋਈ ਗੱਲ ਨਹੀਂ ਹੁੰਦੀ ਆ, ਇਹ ਪਿੰਡਾਂ 'ਚ ਹੁੰਦੀ ਆ। ਉਹ ਪਿੰਡ 'ਚ ਕੋਈ ਹੋ ਗਈ ਹੋਣੀ ਆ ਗੱਲ, ਕੋਈ ਗੱਲਬਾਤ। ਉਹ ਦੇਖੋ, ਡੇਰਾ ਪਠਾਣੇ ਅਸੀਂ ਕਿਹੜੇ ਗਏ ਆ, ਤੁਸੀਂ ਤਾਂ ਗਏ ਹੋ ਕहीं ਤੇ ਗਏ।
ਜੀ, ਜੀ।
ਕੋਈ ਗੱਲ ਨਹੀਂ, ਬਿਲਕੁਲ ਠੀਕ ਹੈ।
ਜੀ, ਸੋ ਗੱਲਬਾਤ ਕੀਤੀ ਆਪਾਂ, ਹੋਰ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ?
ਮੰਗਲਦਾਸ।
ਮੰਗਲਦਾਸ ਜੀ, ਕਿੱਦਾਂ ਦੇ ਇੰਤਜ਼ਾਮ ਨੇ ਤੇ ਇਹ ਬੜੇ ਪਿਆਰ ਦੇ ਨਾਲ ਜਿਹੜੀਆਂ ਵੋਟਾਂ ਪੈ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਪ੍ਰਬੰਧ ਹੈ।
ਜੀ। ਜੀ।
ਲੋਕ ਸਦਭਾਵਨਾ ਸਾਥ ਆਪਣਾ ਆਪਣਾ ਕੰਮ ਕਰ ਰਹੇ।
ਜੀ।
ਠੀਕ ਠਾਕ ਹੈ।
ਸੋ ਕਹਿੰਦੇ ਸਵੇਰ ਤੋਂ ਹੀ ਐਦਾਂ ਹੀ ਬੜੇ ਪਿਆਰ ਦੇ ਨਾਲ ਡੇਰਾ ਬਾਬਾ ਨਾਨਕ ਦੇ ਵਿੱਚ VOTING ਹੁੰਦੀ ਪਈ ਹੈ। ਇਸ ਤਰ੍ਹਾਂ ਦਾ ਕੋਈ ਝਗੜਾ ਨਹੀਂ, ਕੋਈ ਰੋਲਾ ਨਹੀਂ, ਗੋਲਾ ਨਹੀਂ, ਬੜੇ ਪਿਆਰ ਦੇ ਨਾਲ।
ਸ਼ਾਂਤੀਪੂਰਵਕ ਚੱਲ ਰਿਹਾ ਕੰਮ ਕਾਰ।
ਜੀ, ਵਧੀਆ ਲੱਗਦਾ ਨਾ ਸ਼ਾਂਤੀ?
ਵਧੀਆ, ਵਧੀਆ।
ਜੀ। ਸੋ ਗੱਲਬਾਤ ਕੀਤੀ ਆਪਾਂ, ਹੋਰ ਵੀ ਜਿਹੜੇ ਇੱਥੇ ਵੋਟ ਆਪਣੀ ਪਾਉਣ ਆਏ ਨੇ, ਉਹ ਆਪਣੀ ਕੀਮਤੀ ਵੋਟ ਜਿਹੜੇ ਨੇ ਪਾਉਣ ਵਾਸਤੇ ਆਏ ਨੇ, ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਵੀ, ਕੀ ਉਹਨਾਂ ਦਾ ਕਹਿਣਾ ਹੈ। ਤਸਵੀਰ ਇੱਕ ਦਿਖਾ ਦਾਂਗੇ ਤੁਹਾਨੂੰ ਕਿ ਲੋਕ ਜਿਹੜੇ ਨੇ ਬੜੇ ਪਿਆਰ ਦੇ ਨਾਲ ਆਪਣੀ ਆਪਣੀ ਵੋਟ ਜਿਹੜੇ ਇਸਤੇਮਾਲ ਕਰਦੇ ਪਏ ਨੇ। ਆਪਾਂ ਗੱਲਬਾਤ ਕਰਦੇ ਹਾਂ ਕੀ ਕਹਿਣਾ ਹੈ ਲੋਕਾਂ ਦਾ। ਸੋ ਨਮਸਕਾਰ ਭਾਜੀ।
ਨਮਸਕਾਰ ਜੀ।
ਕੀ ਨਾਮ ਜੀ? ਉੱਧਰ ਦੇਖੋ।
ਲਖਵੀਰ ਸਿੰਘ ਜੀ।
ਲਖਵੀਰ ਜੀ, ਵੋਟ ਪਾਉਣ ਆਏ ਹੋ ਆਪਣੀ, ਤੁਹਾਡਾ ਹੱਕ ਹੈ, ਕੀਮਤੀ ਵੋਟ ਹੈ ਤੁਹਾਡੀ।
ਹਾਂਜੀ। ਹਾਂਜੀ, ਹਾਂਜੀ।
ਤੇ ਕਿੱਦਾਂ ਦੇ ਇੰਤਜ਼ਾਮ ਲੱਗੇ ਤੁਹਾਨੂੰ?
ਵਧੀਆ ਜੀ, ਬਹੁਤ ਵਧੀਆ, ਫਸਟ ਕਲਾਸ।
ਸੋ ਕਹਿੰਦੇ ਨੇ ਕਿ ਬੜੇ ਪਿਆਰ ਦੇ ਨਾਲ VOTING ਹੋ ਰਹੀ ਹੈ ਇੱਥੇ।
ਹਾਂਜੀ, ਹਾਂਜੀ ਸਰ।
ਸੋ ਤੁਸੀਂ ਵੀ ਵੋਟ ਪਾਉਣ ਆਏ ਹੋ?
ਹਾਂਜੀ।
ਤੇ ਕੋਈ ਕਿਸੇ ਤਰ੍ਹਾਂ ਦਾ ਪ੍ਰਸ਼ਾਸਨ ਵੱਲੋਂ ਇੰਤਜ਼ਾਮ ਵਧੀਆ ਲੱਗੇ ਤੁਹਾਨੂੰ?
ਹਾਂ, ਵਧੀਆ ਜੀ, ਬਹੁਤ ਵਧੀਆ, ਆਰਾਮ ਨਾਲ ਵੋਟ ਪਾ ਰਹੇ ਹਾਂ।
ਸੋ ਪਰਿਵਾਰ ਦੇ ਵਿੱਚੋਂ ਹੋਰ ਵੀ ਵੋਟ ਪਾਉਣ ਆਏ ਨੇ, ਉਹ ਵੀ ਆ ਰਹੇ ਨੇ ਕਿ ਤੁਸੀਂ ਆਏ ਹੋ ਪਹਿਲਾਂ ਹਾਲੇ?
ਹਾਂ, ਮੇਰੀ ਇਕੱਲੀ ਵੋਟ ਹੈ, ਬਾਕੀ ਹੋਰ ਪਰਿਵਾਰ ਚਾਚੇ ਤਾਏ ਦੇ ਮੇਰੇ ਹੈਗੇ।
ਉਹ ਪਾ ਗਏ ਨੇ ਕਿ ਪਾ ਗਏ ਨੇ?
ਹਾਂ, ਪਾ ਗਏ ਆ ਜੀ।
ਜੀ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਪਰਿਵਾਰ ਦੇ ਵਿੱਚ ਆਪਾਂ ਸਾਰੇ ਵੋਟ ਪਾ ਗਏ ਆ ਤੇ ਪਹਿਲਾਂ ਵੀ ਪਰਿਵਾਰ ਪਾ ਗਿਆ ਤੇ ਆਪਾਂ ਵੀ ਹੁਣ ਵੋਟ ਪਾਉਣ ਆਏ ਆ। ਸੋ ਬੜੇ ਪਿਆਰ ਅਤੇ ਅਮਨ ਸ਼ਾਂਤੀ ਨਾਲ ਜਿਹੜੀਆਂ ਵੋਟਾਂ ਹੋ ਰਹੀਆਂ ਨੇ। ਡੇਰਾ ਬਾਬਾ ਨਾਨਕ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਕਿ ਜਿੱਥੇ ਬੜੇ ਪਿਆਰ ਦੇ ਨਾਲ ਸਵੇਰ ਤੋਂ ਹੀ ਜਿਹੜੀ ਹੈ VOTING ਹੋ ਰਹੀ ਹੈ। ਆਪਾਂ ਹੋਰ ਵੀ ਜਿਹੜੇ ਇੱਥੇ ਵੋਟਰ ਨੇ, ਵੋਟ ਪਾਉਣ ਵਾਸਤੇ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ। ਸੋ ਗੱਲਬਾਤ ਕਰਾਂਗੇ, ਵੋਟ ਪਾਉਣ ਵਾਸਤੇ ਇੱਥੇ ਬਜ਼ੁਰਗ ਮਾਤਾ ਵੀ ਪਹੁੰਚੀ ਹੈ। ਪਹਿਲਾਂ ਗੱਲਬਾਤ ਕਰਾਂਗੇ ਕਿੰਨੀ ਉਮਰ ਹੈ ਤੇ ਉਹ ਵੀ ਆਪਣੀ ਵੋਟ ਜਿਹੜੇ ਪਾਉਣ ਆਏ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ?
ਬਚਨ ਕੌਰ।
ਬਚਨ ਕੌਰ ਜੀ, ਕਿੰਨੀ ਉਮਰ ਹੈ ਤੁਹਾਡੀ?
ਮੈਨੂੰ ਉਮਰ ਦਾ ਤਾਂ ਪਤਾ ਨਹੀਂ, ਪਾਕਿਸਤਾਨੋਂ ਗੇਤਰਾ ਮੇਰਾ ਜਨਮ।
ਅੱਛਾ ਜੀ, ਵੋਟ ਪਾਉਣ ਆਏ ਹੋ, ਫਿਰ ਕਿੱਦਾਂ ਦੇ ਇੰਤਜ਼ਾਮ ਲੱਗੇ ਆ? ਵੋਟ ਪਾਉਣ ਆਏ ਹੋ, ਕਿੱਦਾਂ ਦੇ ਇੰਤਜ਼ਾਮ ਲੱਗੇ ਨੇ, ਵੋਟ ਪਾ ਕੇ ਆਏ ਹੋ ਤੁਸੀਂ?
ਠੀਕ ਹੈ ਸੋਹਣਿਆ।
ਠੀਕ ਹੈ ਜੀ।
ਹਾਂਜੀ।
ਪਾਕਿਸਤਾਨ ਤੋਂ ਆਏ ਹੋ ਤੁਸੀਂ?
ਹਾਂ, ਨਹੀਂ, ਪਾਕਿਸਤਾਨ ਦਾ ਮੇਰਾ ਜਨਮ ਆ।
ਜੀ।
ਹੈਗੀ ਮੈਂ ਠੇਠਰਕਿਆਂ ਦੀ।
ਅੱਛਾ, ਠੇਠਰ ਕੇ ਦੇ ਹੋ। ਵੋਟ ਪਾ ਕੇ ਆਏ ਹੋ ਆਪਣੀ, ਕਿੱਦਾਂ ਦੇ ਇੰਤਜ਼ਾਮ ਲੱਗੇ ਨੇ? ਵਧੀਆ?
ਵਧੀਆ, ਵਧੀਆ।
ਵੋਟ ਆਪਣੀ ਪਾਤੀ, ਤੁਹਾਡਾ ਵੋਟ ਦਾ ਅਧਿਕਾਰ ਆ ਪਾਉਣਾ।
ਹਾਂਜੀ।
ਪਾਤੀ ਵੋਟ ਆਪਣੀ?
ਹਾਂ।
ਜੀ। ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਆਪਾਂ ਪਾਕਿਸਤਾਨ ਦਾ ਸਾਡਾ ਜਨਮ ਹੈ ਤੇ ਆਪਾਂ ਇੱਥੇ ਨਾਨਕ ਰਹਿੰਦੇ ਨੇ, ਆਪਣੀ ਵੋਟ ਜਿਹੜੀ ਹੈ ਪਾ ਕੇ ਆਏ ਨੇ। ਕਾਫੀ ਉਮਰ ਹੈ ਬਜ਼ੁਰਗਾਂ ਦੀ, ਉਹ ਵੀ ਆਪਣੀ ਜਿਹੜੀ ਹੈ ਕਿਤੇ ਨਾ ਕਿਤੇ ਵੋਟ ਪਾ ਕੇ ਆਏ ਨੇ। ਵੋਟ ਪਾਉਣਾ ਤੁਹਾਡਾ ਅਧਿਕਾਰ ਹੈ, ਵੋਟ ਜ਼ਰੂਰ ਪਾਓ।
ਹਲਵਾਈ ਹੁੰਦਾ ਸੀ ਨਾ ਗੜ੍ਹ 'ਚ।
ਜੀ।
ਉਹਦੇ ਘਰੋਂ।
ਅੱਛਾ ਜੀ।
ਹਾਂਜੀ। ਸਾਜਨ ਹੋਣਾਂ ਦੀ ਮਾਂ ਵਾਂ ਮੈਂ।
ਜੀ।
ਦਾਦੀ।
ਜੀ, ਜੀ, ਜੀ।
ਹਾਂ, ਪਾਲੇ ਦੀ ਮਾਂ।
ਜੀ। ਸੋ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਹੈ ਕਿ ਡੇਰਾ ਬਾਬਾ ਨਾਨਕ ਤੋਂ ਰਹਿੰਦੇ ਨੇ ਤੇ ਵੋਟ ਪਾ ਕੇ ਆਏ ਨੇ। ਡੇਰਾ ਬਾਬਾ ਨਾਨਕ ਦੇ ਵਿੱਚ ਬੜੇ ਪਿਆਰ ਅਤੇ ਅਮਨ ਤੇ ਸ਼ਾਂਤੀ ਦੇ ਨਾਲ ਜਿਹੜੀਆਂ ਵੋਟਾਂ ਹੋ ਰਹੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਇੱਧਰ ਦੀਆਂ ਕਿ ਬੜੇ ਸ਼ਾਂਤਮਈ ਢੰਗ ਦੇ ਨਾਲ ਜਿਹੜੀ ਹੈ VOTING ਹੋ ਰਹੀ ਹੈ ਡੇਰਾ ਬਾਬਾ ਨਾਨਕ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੇ ਵਿੱਚ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਬੜੇ ਪਿਆਰ ਦੇ ਨਾਲ ਜਿਹੜੀ ਹੈ VOTING ਹੋ ਰਹੀ ਹੈ। ਲੋਕ ਵੀ ਜਿਹੜੇ ਨੇ ਪੂਰਾ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਨੇ ਕਿਤੇ ਨਾ ਕਿਤੇ, ਤੇ ਜਿਹੜੇ ਇੰਤਜ਼ਾਮ ਨੇ ਉਹ ਵੀ ਕਹਿੰਦੇ ਨੇ ਕਿ ਬੜੇ ਵਧੀਆ ਇੰਤਜ਼ਾਮ ਜਿਹੜੇ ਨੇ ਕੀਤੇ ਗਏ ਨੇ। ਸੋ ਡੇਰਾ ਬਾਬਾ ਨਾਨਕ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਡੇਰਾ ਬਾਬਾ ਨਾਨਕ।